ਪ੍ਰਯਾਦਰਸਲ ਇੱਕ ਭਰਾ ਦੇ ਵੱਲੋਂ ਆਪਣੀਆਂ ਚਾਰ ਪੈਣਾ ਅਤੇ ਮਾਂ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤਾਂ ਇਹ ਪੂਰਾ ਪਰਿਵਾਰ ਆਗਰਾ ਦਾ ਰਹਿਣ ਵਾਲਾ ਸੀਗਾ ਤਾਂ 30 ਤਰੀਕ ਨੂੰ ਇਹ ਲਖਨਊ ਦੇ ਵਿੱਚ ਆਉਂਦੇ ਨੇ ਤੇ ਉੱਥੇ ਹੋਟਲ ਲੈਂਦੇ ਨੇ ਤਾਂ ਉਸ ਤੋਂ ਬਾਅਦ ਦੱਸਦੀ ਹੈ ਕਿ ਅੱਜ ਤੜਕਸਾਰ ਇਹਨਾਂ ਦੇ ਵੱਲੋਂ ਇਹ ਸੂਚਨਾ ਦਿੱਤੀ ਜਾਂਦੀ ਹੈ ਜੋ ਕਤਲ ਸੀਗਾ ਅਰਸ਼ਦ ਉਸ ਦੇ ਵੱਲੋਂ ਇਹ ਸੂਚਨਾ ਦਿੱਤੀ ਜਾਂਦੀ ਆ ਕਿ ਹੋਟਲ ਦੇ ਵਿੱਚ ਚਾਰ ਪੈਣਾ ਦੀਆਂ ਲਾਸ਼ਾਂ ਅਤੇ ਉਸ ਦੀ ਮਾਂ ਦੀ ਲਾਸ਼ ਪਈ ਆ ਹਾਲਾਂਕਿ ਅਰਸ਼ਦ ਦੇ ਵੱਲੋਂ ਆਪਣੇ ਪਿਤਾ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸਦੇ ਪਿਤਾ ਦੇ ਵੱਲੋਂ ਇੱਕ ਕਤਲ ਕੀਤੇ ਗਏ ਨੇ ਪਰ ਪੁਲਿਸ ਦੇ ਵੱਲੋਂ ਪੂਰਾ ਜਦੋਂ ਮੌਕਾ ਦੇਖਿਆ ਗਿਆ ਤਾਂ ਅਰਸ਼ਦ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ ਇਹ ਹੋਟਲ ਸ਼ਰਨਜੀਤ ਹੈ ਗਿਆ ਜਿੱਥੇ ਇਹ ਪੂਰਾ ਪਰਿਵਾਰ ਰੁਕਿਆ ਸੀਗਾ 30 ਤਰੀਕ ਨੂੰ ਇਹ ਆਗਰਾ ਤੋਂ ਲਖਨਊ ਆਉਂਦੇ ਨੇ ਤੇ ਜਿਸ ਦੇ ਵਿੱਚ ਦੱਸ ਦਈਏ ਕਿ ਚਾਰ ਭੈਣਾ ਮਾਂ ਪਿਓ ਪੁੱਤ ਜਿਹੜੇ ਇਹ ਸੀਗੇ ਇਸ ਹੋਟਲ ਦੇ ਵਿੱਚ 30 ਤਰੀਕ ਨੂੰ ਆਉਂਦੇ ਨੇ ਤੇ ਅੱਜ ਤੜਕਸਰ ਚਾਰ ਪੈਣਾ ਅਤੇ ਇੱਕ ਮਾਂ ਦੀ ਜੋ ਡੈੱਡ ਬੋਡੀ ਹੈਗੀ ਉਹ ਮਿਲਦੀ ਹੈਗੀ ਆ ਤਾਂ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਕਿਸੇ ਦੀ ਨਾਸ ਵਢੀ ਗਈ ਆ ਕਿਸੇ ਦਾ ਗਲਾ ਜਿਹੜਾ ਬਲੇਟ ਦੇ ਨਾਲ ਵੱਢਿਆ ਗਿਆ ਹੈਗਾ ਹਾਲਾਂਕਿ ਅਰਸ਼ਦ ਉਹ ਇਹ ਗੱਲ ਕਹਿ ਰਿਹਾ ਕਿ ਇਹ ਕਤਲ ਮੇਰੇ ਵੱਲੋਂ ਨਹੀਂ ਮੇਰੇ ਪਿਤਾ ਦੇ ਵੱਲੋਂ ਕੀਤੇ ਗਏ ਨੇ ਤੇ ਉਹ ਮੌਕੇ ਤੋਂ ਫਰਾਰ ਹੈ ਗਿਆ ਤੇ ਕਿਸੇ ਵਕਤ ਵੀ ਉਹ ਕੋਈ ਨਾ ਕੋਈ ਖੌਫਨਾਕ ਕਦਮ ਚੱਕ ਸਕਦਾ ਤੇ ਪੁਲਿਸ ਉਸ ਦੀ ਪਾਲ ਦੇ ਵਿੱਚ ਵੀ ਲੱਗੀ ਹੋਈ ਆ ਪਰ ਜੋ ਜਾਣਕਾਰੀ ਮਿਲ ਰਹੀ ਹੈ ਜੋ ਪੁਲਿਸ ਦਾ ਬਿਆਨ ਹੈ ਗਿਆ ਤਾਂ ਉਸ ਤੇ ਸਿੱਧੇ ਤੌਰ ਤੇ ਜਿਹੜੇ ਇਲਜ਼ਾਮ ਨੇ ਜੋ ਸ਼ੱਕ ਦੀ ਸੂਈ ਹੈਗੀ ਆ ਜਿੱਥੇ ਪੁਲਿਸ ਦੀ ਪੁਲਿਸ ਜਿਹੜੀ ਆ ਉਹ ਲੜਕੇ ਦੀ ਪਿਤਾ ਦੀ ਭੂਮਿਕਾ ਤਾਂ ਦੇਖ ਹੀ ਰਹੀ ਆ ਪਰ ਪੁਲਿਸ ਨੇ ਮੌਕੇ ਤੋਂ 24 ਸਾਲਾ ਅਰਸ਼ਦ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਉਸ ਹੋਟਲ ਦੀਆਂ ਤਸਵੀਰਾਂ ਨੇ ਜਿੱਥੇ ਤੜਕਸਰ ਪੰਜ ਲਾਸ਼ਾਂ ਮਿਲਦੀਆਂ ਨੇ ਜਿਸ ਦੇ ਵਿੱਚ ਚਾਰ ਲੜਕੀਆਂ ਉਹਦੀਆਂ ਨੇ ਤੇ ਇੱਕ ਉਸ ਕਾਤਲ ਦੀ ਮਾਂ ਵੀ ਹੈਗੀ ਆ ਤਾਂ ਦੱਸ ਦਈਏ ਕਿ 19 ਸਾਲਾ ਅਲੀਸ਼ਾ ਦੀ ਇੱਕ ਡੈੱਡ ਬਾਡੀ ਮਿਲਦੀ ਆ 9 ਸਾਲਾ ਅਲੀਆ ਲੜਕੀ ਹੈਗੀ ਆ ਉਸ ਦੀ ਡੈੱਡ ਬਾਡੀ ਮਿਲੀ ਆ 16 ਸਾਲਾ ਅਕਸਾ ਜੋ ਲੜਕੀ ਹੈਗੀ ਆ ਉਸ ਦੀ ਡੈੱਡ ਬਾਡੀ ਮਿਲੀ ਹੈਗੀ ਆ ਤੇ ਇਸ ਤੋਂ ਇਲਾਵਾ 18 ਸਾਲਾ ਰਹਿਮੀਨ ਲੜਕੀ ਹੈ ਉਸ ਦੀ ਡੈੱਡ ਬਾਡੀ ਇਸ ਹੋਟਲ ਦੇ ਵਿੱਚੋਂ ਮਿਲੀ ਹੈਗੀ ਆ ਤਾਂ ਘਰੇਲੂ ਕਲੇਸ਼ ਦਾ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਹਦ ਪਰਿਵਾਰ ਦੇ ਹਾਲਾਤ ਜਿਹੜੇ ਉਸ ਕਦਰ ਚੰਗੇ ਨਹੀਂ ਸੀਗੇ ਘਰ ਦੇ ਵਿੱਚ ਲੜਕੀਆਂ ਜਿਆਦਾ ਸੀਗਾ ਤੇ ਇਸ ਗੱਲ ਨੂੰ ਲੈ ਕੇ ਪਿਤਾ ਆਪਣੇ ਘਰ ਦੇ ਵਿੱਚ ਕਲੇਸ਼ ਰੱਖਦਾ ਸੀਗਾ ਜਾਂ ਘਰ ਦਾ ਮਾਹੌਲ ਉਸ ਤਰ੍ਹਾਂ ਬਣਿਆ ਹੋਇਆ ਸੀਗਾ ਤੇ ਇਸੇ ਦੇ ਚੱਲਦੇ ਪੂਰੀ ਪਲੈਨਿੰਗ ਤਹਿਤ ਇਹ ਪਿਤਾ ਅਤੇ ਉਸ ਦਾ ਜੋ ਪੁੱਤ ਆ ਉਹ ਪੂਰੇ ਪਰਿਵਾਰ ਨੂੰ ਆਗਰਾ ਤੋਂ ਲਖਨਊ ਲੈ ਕੇ ਆਉਂਦੇ ਨੇ ਉੱਥੇ ਤੁਸੀਂ ਹੋਟਲ ਵੇਖ ਸਕਦੇ ਹੋ ਹੋਟਲ ਤੋਂ ਇਹ ਅੰਦਾਜ਼ਾ ਲੱਗ ਸਕਦਾ ਕਿ ਉਸ ਪਰਿਵਾਰ ਦੀ مالی ਹਾਲਤ ਕਿੰਨੀ ਕ ਚੰਗੀ ਜਾਂ ਮਾੜੀ ਹੋਣੀ ਹੈਗੀ ਆ ਤਾ ਇਸ ਇਸ ਹੋਟਲ ਦੇ ਵਿੱਚ ਉਹ ਆ ਕੇ ਰੁਕਦੇ ਨੇ 23 ਤਰੀਕ ਨੂੰ ਆ ਕੇ ਉਹ ਚੈੱਕ ਇਨ ਕਰਦੇ ਨੇ ਤੇ ਅੱਜ ਤੜਕਸਰ ਪੁਲਿਸ ਨੂੰ ਸੂਚਨਾ ਮਿਲਦੀ ਆ ਇਹ ਸੂਚਨਾ ਵੀ ਕਿਸੇ ਹੋਰ ਵੱਲੋਂ ਨਹੀਂ ਜੋ ਅਰਸ਼ਦ ਹੈ ਗਿਆ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦੇ ਵੱਲੋਂ ਹੀ ਇਹ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਆ ਕਿ ਹੋਟਲ ਦੇ ਵਿੱਚ ਚਾਰ ਤੋਂ ਪੰਜ ਜਿਹੜੀਆਂ ਡੈੱਡ ਬਾਡੀਆਂ ਹੈਗਾ ਚਾਰ ਉਸ ਦੀਆਂ ਭੈਣਾਂ ਅਤੇ ਪੰਜਵੀਂ ਉਸ ਦੀ ਮਾਂ ਉਸ ਦੀ ਡੈੱਡ ਬਾਡੀ ਹੈਗੀ ਆ ਪੁਲਿਸ ਜਦੋਂ ਮੌਕੇ ਤੇ ਪਹੁੰਚਦੀ ਹੈਗੀ ਤਾਂ ਪੁਲਿਸ ਵੀ ਦੇਖ ਕੇ ਹਰਾਣ ਹੋ ਜਾਂਦੀ ਆ ਤੇ ਦੇਖਣ ਵਾਲੇ ਦੀ ਹਰ ਇੱਕ ਦੀ ਰੂਹ ਕੰਬ ਜਾਂਦੀ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਵੱਢਾ ਹੋਇਆ ਤਾਂ ਪਲੇਟ ਦੇ ਨਾਲ ਕਿਸੇ ਦੀ ਨਸ ਵੱਡੀ ਹੋਈ ਆ ਕਿਸੇ ਦਾ ਗਲਾ ਜਿਹੜਾ ਉਹ ਕੱਟਿਆ ਹੋਇਆ ਤਾਂ ਇਸ ਤਰ੍ਹਾਂ ਉਹਨਾਂ ਦਾ ਕਤਲ ਕੀਤਾ ਗਿਆ ਮੌਕੇ ਤੋਂ ਅਰਸ਼ਦ ਨਾਮ ਦਾ ਜੋ ਮੁਲਜ਼ਮ ਹੈ ਗਿਆ ਉਸ ਨੂੰ ਗ੍ਰਿਫਤਾਰ ਕੀਤਾ ਗਿਆ 24 ਸਾਲ ਉਸ ਦੀ ਉਮਰ ਹੈਗੀ ਆ ਪਰ ਅਰਸ਼ਦ ਦਾ ਇਹ ਕਹਿਣਾ ਕਿ ਇਹ ਕੰਮ ਮੇਰੇ ਵੱਲੋਂ ਨਹੀਂ ਮੇਰੇ ਪਿਤਾ ਦੇ ਵੱਲੋਂ ਕੀਤਾ ਗਿਆ ਉਹ ਮੌਕੇ ਤੋਂ ਫਰਾਰ ਹੈਗਾ ਤੇ ਉਹ ਵੀ ਕਿਸੇ ਵਕਤ ਕੋਈ ਨਾ ਕੋਈ ਖੌਫਨਾਕ ਕਦਮ ਕੋਈ ਖੁਦਕੁਸ਼ੀ ਵਾਲਾ ਕਦਮ ਜਿਹੜਾ ਉਹ ਚੱਕ ਸਕਦਾ ਤੇ ਸਿੱਧੇ ਤੌਰ ਤੇ ਜਿਹੜਾ ਸ਼ੱਕ ਇਹ ਹੀ ਜਾ ਰਿਹਾ ਕਿ ਘਰ ਦੀ ਮਾਲੀ ਹਾਲਤ ਠੀਕ ਨਹੀਂ ਸੀਗੀ ਘਰ ਦੇ ਵਿੱਚ ਲੜਕੀਆਂ ਜ਼ਿਆਦਾ ਸੀਗਾ ਉਸ ਗੱਲ ਨੂੰ ਲੈ ਕੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ ਤਾਂ ਇਸੇ ਦੇ ਚੱਲਦੇ ਇਸ ਰੂਹ ਕੰਬਾਊ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਲਖਨਊ ਤੋਂ ਜਿਹੜੀ ਆ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਆ ਤੇ ਇੱਕ ਪਾਸੇ ਦੇਸ਼ ਪੂਰਾ ਜਸ਼ਨ ਮਨਾ ਰਿਹਾ ਗਿਆ ਜਸ਼ਨ ਦੀਆਂ ਤਸਵੀਰਾਂ ਨੇ ਜਿਹੜੀਆਂ ਲਗਾਤਾਰ ਉਹ ਸਾਹਮਣੇ ਆ ਰਹੀਆਂ ਨੇ ਤੇ ਦੂਸਰੇ ਪਾਸੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡੀ ਵਾਰਦਾਤ ਵਾਪਰੀ ਹੈਗੀ ਆ ਜਿੱਥੇ ਚਾਰ ਪਣਾ ਅਤੇ ਮਾਂ ਦਾ ਕਤਲ ਕੀਤਾ ਗਿਆ ਕਤਲ ਵੀ ਕਿਸੇ ਹੋਰ ਵੱਲੋਂ ਨੇ ਜੋ ਲੜਕੀਆਂ ਸੀਗਾ ਉਸ ਦੇ ਭਰਾ ਤੇ ਇਲਜ਼ਾਮ ਲੱਗੇ ਨੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਇਸ ਤੋਂ ਲਾਵਾ ਉਹਨਾਂ ਦਾ ਜੋ ਪਿਤਾ ਉਸ ਤੇ ਵੀ ਸ਼ੱਕ ਦੀ ਸੂਈ ਹੈਗੀ ਆ ਸਿੱਧੇ ਇਲਜ਼ਾਮ ਨਾਲ ਜੋ ਅਰਸ਼ਦ ਜੋ ਮੁਲਜ਼ਮ ਹੈ ਗਿਆ ਉਸ ਦੇ ਵੱਲੋਂ ਆਪਣੇ ਪਿਤਾ ਤੇ ਵੀ ਇਲਜ਼ਾਮ ਜਿਹੜੇ ਉਹ ਲਗਾਏ ਗਏ ਨੇ ਤਾਂ ਪੁਲਿਸ ਦਾ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੁਹਾਨੂੰ ਉਹ ਸੁਣਾ ਦਿੰਦੇ ਆ ਅੱਜ ਦਿਨੰਕ 1 ਜਨਵਰੀ 2025 ਨੂੰ ਖਾਨਾ ਨਾਕਾ ਖੇਤਰ ਸੇ ਇੱਕ ਸੂਚਨਾ ਪ੍ਰਾਪਤ ਹੋਈ ਜਿਸ ਵਿੱਚ ਬਤਾਇਆ ਗਿਆ ਕਿ ਹੋਟਲ ਸ਼ਰਨਜੀਤ ਦੇ ਕਮਰੇ ਵਿੱਚ 5 ਲੋਕੋ ਦੀ ਡੈੱਡ ਬੋਡੀ ਪਾਈ ਗਈ ਹੈ तत्काल स्थानीय पुलिस द्वारा मौके पर पहुंचा गया एक व्यक्ति जिसका नाम अर्शद है लगभग चौबीस वर्षीय आगरा का रहने वाला इसको हिरासत में लिया गया है प्रारंभिक तो पूछताछ में उनके द्वारा बताया गया है कि पारिवारिक कलह के चलते उनके द्वारा अपनी चार बहनों और माता की हत्या कर दी गई है अग्रिम पूछताछ इनसे की जा रही है फील्ड यूनिट मौके पर पहुंच गई है की कार्रवाई की जा रही है यहाँ पर तमाम जो शव हैं उनको पोस्टमार्टम हेतु भेजा जा रहा है और